ਨੋਟਬੰਦੀ ਤੋਂ ਬਾਅਦ ਬੈਂਕਾਂ 'ਚ ਕਰੋੜਾਂ ਦਾ ਕੈਸ਼ ਜਮ੍ਹਾਂ ਹੋਇਆ ਹੈ। ਇਸ ਦਾ ਫਾਇਦਾ ਹੁਣ ਜਨਤਾ ਨੂੰ ਵੀ ਦਿੱਤਾ ਜਾਣ ਲੱਗਾ ਹੈ। ਇਸੇ ਤਹਿਤ ਬੈਂਕਾਂ ਵੱਲੋਂ ਹੁਣ ਵਿਆਜ ਦਰਾਂ 'ਚ ਕਟੌਤੀ ਕੀਤੀ ਜਾ ਰਹੀ ਹੈ, ਜਿਸ ਦਾ ਸਿੱਧਾ ਅਸਰ ਤੁਹਾਡੀ E M I ਤੇ ਪਏਗਾ, ਯਾਨੀ ਕਿ ਤੁਹਾਡੀ E M I ਘੱਟ ਹੋਣ ਜਾ ਰਹੀ ਹੈ। ਬੰਧਨ ਬੈਂਕ ਨੇ ਵਿਆਜ ਦਰਾਂ 'ਚ ਇੱਕ ਦਸ਼ਮਲਵ ਚਾਰ ਅੱਠ ਫੀਸਦ ਦੀ ਕਟੌਤੀ ਕੀਤੀ ਹੈ। I C I C I bank ਨੇ ਵਿਆਜ ਦਰਾਂ 'ਚ ਸਿਫਰ ਦਸ਼ਮਲਵ ਸੱਤ ਫੀਸਦੀ ਦੀ ਕਟੌਤੀ ਕੀਤੀ ਹੈ। ਦੇਨਾ ਬੈਂਕ ਨੇ ਵੀ ਵਿਆਜ ਦਰ ਸਿਫਰ ਦਸ਼ਮਲਵ ਸੱਤ ਪੰਜ ਫੀਸਦੀ ਘਟਾ ਦਿੱਤੀ ਹੈ। ਕੋਟਕ ਮਹਿੰਦਰਾ ਬੈਂਕ ਨੇ ਸਿਫਰ ਦਸ਼ਮਲਵ ਚਾਰ ਪੰਜ ਫੀਸਦੀ ਦੀ ਕਟੌਤੀ ਕੀਤੀ ਹੈ। ਪੰਜਾਬ ਨੈਸ਼ਨਲ ਬੈਂਕ ਨੇ ਵੀ ਵਿਆਜ ਦਰ ਸਿਫਰ ਦਸ਼ਮਲਵ ਸੱਤ ਫੀਸਦੀ ਘਟਾ ਦਿੱਤੀ ਹੈ। ਇਸ ਤੋਂ ਇਲਾਵਾ S B I ਨੇ ਤੀਹ ਲੱਖ ਦੇ ਹੋਮ ਲੋਨ ਲਈ ਵਿਆਜ ਦਰ ਅੱਠ ਦਸ਼ਮਲਵ ਪੰਜ ਫੀਸਦ ਕਰ ਦਿੱਤੀ ਹੈ। ਵਿਆਜ ਦਰਾਂ 'ਚ ਇਹ ਕਮੀ ਨੋਟਬੰਦੀ ਨਾਲ ਪਰੇਸ਼ਾਨ ਹੋਏ ਲੋਕਾਂ ਦੇ ਜ਼ਖਮਾਂ ਤੇ ਮੱਲ੍ਹਮ ਵਾਂਗ ਹੈ। ਹੁਣ ਤੁਸੀਂ ਘਟੀਆਂ ਹੋਈਆਂ ਵਿਆਜ ਦਰਾਂ ਦੇ ਫਾਇਦੇ ਦਾ ਹਿਸਾਬ ਵੀ ਜਾਣ ਲਓ। ਪੰਜਾਬ ਨੈਸ਼ਨਲ ਬੈਂਕ ਦੀ ਵਿਆਜ ਦਰ ਨੌ ਦਸ਼ਮਲਵ ਦੋ ਫੀਸਦੀ ਤੋਂ ਘਟ ਕੇ ਅੱਠ ਦਸ਼ਮਲਵ ਪੰਜ ਫੀਸਦੀ ਹੋ ਗਈ ਹੈ। ਇਸ ਕਟੌਤੀ ਤੋਂ ਬਾਅਦ ਵੀਹ ਸਾਲ ਲਈ ਪੰਜਾਹ ਲੱਖ ਰੁਪਏ ਦੇ ਲੋਨ ਦੀ E M I ਪੰਤਾਲੀ ਹਜ਼ਾਰ ਛੇ ਸੌ ਇਕੱਤੀ ਤੋਂ ਘਟ ਕੇ ਤਰਤਾਲੀ ਹਜ਼ਾਰ ਤਿੰਨ ਸੌ ਇਕਾਨਵੇਂ ਰਹਿ ਜਾਏਗੀ। ਯਾਨੀ ਪੀ ਐਨ ਬੀ ਤੋਂ ਲੋਨ ਤੇ ਹਰ ਮਹੀਨੇ ਤੁਹਾਨੂੰ ਦੋ ਹਜ਼ਾਰ ਦੋ ਸੌ ਚਾਲੀ ਰੁਪਏ ਦਾ ਫਾਇਦਾ ਹੋਏਗਾ। ਸਟੇਟ ਬੈਂਕ ਦੇਸ਼ ਦਾ ਸਭ ਤੋਂ ਵੱਡਾ ਬੈਂਕ ਹੈ। ਜੇਕਰ ਤੁਸੀਂ ਇੱਥੇ ਹੋਮ ਲੋਨ ਲੈਂਦੇ ਹੋ ਤਾਂ ਇਸ ਦਾ ਫਾਇਦਾ ਵੀ ਜਾਣ ਲਓ। S B I ਨੇ ਤੀਹ ਲੱਖ ਤੱਕ ਦੇ ਹੋਮ ਲੋਨ ਲਈ ਵਿਸ਼ੇਸ਼ ਯੋਜਨਾ ਸ਼ੁਰੂ ਕੀਤੀ ਹੈ। ਇਸ ਯੋਜਨਾ 'ਚ ਦੋ ਸਾਲ ਤੱਕ ਵਿਆਜ ਦਰ ਸਾਢੇ ਅੱਠ ਫੀਸਦੀ ਹੋਏਗੀ। ਦੋ ਸਾਲ ਤੋਂ ਬਾਅਦ ਵਿਆਜ ਦਰ ਫਲੋਟਿੰਗ ਹੋ ਜਾਏਗੀ, ਯਾਨੀ ਬਾਜ਼ਾਰ ਦੇ ਹਿਸਾਬ ਨਾਲ ਚੱਲੇਗੀ। S B I ਨੇ ਮਹਿਲਾਵਾਂ ਨੂੰ ਦਿੱਤੇ ਜਾਣ ਵਾਲੇ ਪਚੱਤਰ ਲੱਖ ਰੁਪਏ ਤੱਕ ਦੇ ਕਰਜ਼ ਦੀ ਵਿਆਜ ਦਰ ਵੀ ਨੌ ਦਸ਼ਮਲਵ ਇੱਕ ਫੀਸਦੀ ਤੋਂ ਘਟਾ ਕੇ ਅੱਠ ਦਸ਼ਮਲਵ ਛੇ ਫੀਸਦੀ ਕਰ ਦਿੱਤੀ ਹੈ। ਬਾਕੀ ਗਾਹਕਾਂ ਲਈ ਲਾਗੂ ਵਿਆਜ ਦਰ ਵੀ ਨੌ ਦਸ਼ਮਲਵ ਇੱਕ ਪੰਜ ਫੀਸਦੀ ਤੋਂ ਘਟਾ ਕੇ ਅੱਠ ਦਸ਼ਮਲਵ ਛੇ ਪੰਜ ਫੀਸਦੀ ਕਰ ਦਿੱਤੀ ਗਈ ਹੈ। ਵਿਆਜ ਦਰ ਵਿੱਚ ਇਸ ਕਟੌਤੀ ਨਾਲ ਵੀਹ ਸਾਲ ਲਈ ਪੰਜਾਹ ਲੱਖ ਦੇ ਕਰਜ਼ੇ ਤੇ E M I ਪੰਤਾਲੀ ਹਜ਼ਾਰ ਚਾਰ ਸੌ ਸੱਤਰ ਰੁਪਏ ਤੋਂ ਘਟ ਕੇ ਤਰਤਾਲੀ ਹਜ਼ਾਰ ਅੱਠ ਸੌ ਸਤਾਹਠ ਰੁਪਏ ਰਹਿ ਜਾਏਗੀ, ਯਾਨੀ ਇੱਕ ਮਹੀਨੇ 'ਚ ਹੋਏਗਾ ਇੱਕ ਹਜ਼ਾਰ ਛੇ ਸੌ ਤਿੰਨ ਰੁਪਏ ਦਾ ਫਾਇਦਾ। ਵਿਆਜ ਦਰਾਂ ਵਿੱਚ ਇਹ ਕਟੌਤੀ marginal cost of funds based lending rates ਯਾਨੀ M C L R ਵਿੱਚ ਕਮੀ ਦੇ ਆਧਾਰ ਤੇ ਕੀਤੀ ਗਈ ਹੈ। ਆਮ ਬੋਲਚਾਲ ਦੀ ਭਾਸ਼ਾ 'ਚ M C L R ਦਾ ਮਤਲਬ ਹੈ ਵੱਖ-ਵੱਖ ਮਿਆਦ ਵਾਲੇ ਬੈਂਕ ਡਿਪੋਜ਼ਿਟ ਦੀ ਲਾਗਤ। ਵਿਆਜ ਦਰਾਂ ਤੈਅ ਕਰਨ ਦੀ ਇਹ ਵਿਵਸਥਾ ਬੀਤੇ ਸਾਲ ਪਹਿਲੀ ਅਪ੍ਰੈਲ ਤੋਂ ਲਾਗੂ ਕੀਤੀ ਗਈ ਹੈ। ਹੋਮ ਲੋਨ ਜਾਂ ਦੂਜੇ ਕਰਜ਼ ਦੀਆਂ ਵਿਆਜ ਦਰਾਂ M C L R ਵਿੱਚ ਮਾਰਜਨ ਜੋੜ ਕੇ ਤੈਅ ਕੀਤੀਆਂ ਜਾਂਦੀਆਂ ਨੇ। ਇਹ ਮਾਰਜਨ ਵੀਹ ਤੋਂ ਲੈ ਕੇ ਪੈਂਹਠ ਬੇਸਿਸ ਪੁਆਇੰਟ ਦਾ ਹੋ ਸਕਦਾ ਹੈ। ਆਮ ਤੌਰ ਤੇ ਹੋਮ ਲੋਨ ਜਾਂ ਕਾਰ ਲੋਨ ਦੀਆਂ ਵਿਆਜ ਦਰਾਂ ਤੈਅ ਕਰਨ ਲਈ ਇੱਕ ਸਾਲ ਦੇ M C L R ਨੂੰ ਆਧਾਰ ਬਣਾਇਆ ਜਾਂਦਾ ਹੈ। ਨਵੀਆਂ ਵਿਆਜ ਦਰਾਂ ਦਾ ਫਾਇਦਾ ਵੈਸੇ ਤਾਂ ਨਵੇਂ ਗਾਹਕਾਂ ਨੂੰ ਹੀ ਮਿਲੇਗਾ, ਪਰ ਪੁਰਾਣੇ ਗਾਹਕ ਵੀ ਆਪਣੇ ਬੈਂਕ ਨੂੰ ਐਪਲੀਕੇਸ਼ਨ ਦੇ ਕੇ ਨਵੀਆਂ ਵਿਆਜ ਦਰਾਂ ਦਾ ਫਾਇਦਾ ਉਠਾ ਸਕਦੇ ਨੇ। ਹਾਲਾਂਕਿ ਇਸ ਦੇ ਲਈ ਉਹਨਾਂ ਨੂੰ ਕਨਵਰਜਨ ਚਾਰਜ ਦੇ ਤੌਰ ਤੇ ਕੁਝ ਰਕਮ ਚੁਕਾਉਣੀ ਪੈ ਸਕਦੀ ਹੈ।